ਲਾਲੋ ਧਿਆਨੇ ਦੇ ਤੇ ਪੰਜਾਬ ਦੇ ਕੋਨੇ-ਕੋਨੇ ਦੁਆਏ ਸ਼੍ਰੋਮਣੀ ਅਕਾਲੀ ਦਲ ਦੀ ਪਹਾਦਰ ਵਰਕਰ ਸੇبان ਲੀਡਰਸ਼ਿਪ ਰੱਜ ਕੇ ਫਤੇ ਬਲਾਓ ਵਾਇਰੂਜੀਤ ਕਾ ਖਾਲਸਾ ਵਾਇਰੂਜੀਤ ਦੀ ਫਤੇ ਪੰਜਾਬ ਆਪਣੀ ਜਾਨ ਹੈ ਆਪਣਾ ਘਰ ਜੇ ਘਰ ਤੇ ਹਮਲਾ ਹੋਣ ਲੱਗੇ ਜੇ ਪਰਿਵਾਰ ਤੇ ਹਮਲਾ ਹੋਣ ਲੱਗੇ ਤੇ ਲੰਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਪਾਜਦਾ ਪਰ ਕਈ ਹੈ ਕਿ ਲੁੱਟਣ ਆਏ ਮਾਰ ਲੈ ਉਹ ਕਿਸ ਕਲ ਦਾ ਮੋਕਾ ਤੇ ਤੌਣਾਂ ਨੂੰ ਲੱਭੰਦੇ ਆਪਣੀ ਉਮੀਦਾਂ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਥੋੜੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ ਹਲੇ ਤੱਕ ਨਹੀਂ ਆਪਾਂ ਸ਼ਮ ਸੱਚੇ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਅਰੇ ਤੱਕ ਨਹੀਂ ਆ ਪਛਮ ਸਕੀਏ ਕਿ ਆਪਾਂ ਨੂੰ ਬਰਬਾਦ ਕਿਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਨੇ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ ਜੋ ਕੁਝ ਵੀ ਤਰੱਕੀ ਦੇਖ ਰਹੇ ਹੋ ਦੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ ਕਿਸਾਨੀ ਦੀ ਖੇਤੀ ਦੀ ਬਾਹ ਫੜਨ ਵਾਲੀ ਜੀਤਾਂ ਬੜੀਆਂ ਦੇਖ ਰਹੇ ਹੋ ਹਰਾ ਖੁਜੀ ਥੋੜੀ ਜਿਹੀ ਏਟਰੀ ਪਾਰਟੀ ਦੇ ਮੁਖ ਮੰਤਰੀ ਆ ਨੇ ਪਰ ਵੀ ਅੱਪਾ ਅੱਲਾ ਕਾਗਨੇ ਆ ਦੇਖੋ ਦੂਜੇ ਸੂਬੇ ਤੇ ਲੋਕਾਂ ਦਾ ਤਾਂ ਕਿੰਨੇ ਜਾਨੇ ਗੁਜਾ ਦੇ ਲੋਕ ਉਹਨਾਂ ਪਤਾ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਹੈ ਕਿੰਨੇ ਸਾਲ ਹੋ ਗਏ ਮੋਦੀ ਉਜੇ ਝੂਠੇ ਕਿਤੇ ਦੇਖ ਲੋ ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ ਕਿਨੇ ਕੰਮ ਕੀਤੇ ਆ ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਉਸਦੇ ਨਹੀਂ ਜਿਹੜੇ ਗਰਾਮੇ ਕਰਦੇ ਆ ਗੱਲਾਂ ਕਰਦੇ ਆ ਲਾਰੇ ਲਾਉਂਦੇ ਆ ਝੂਠ ਬੋਲਦੇ ਆ ਆ ਬੱਖਮ ਨਾਲੇ ਲੱਤ ਤੇਲੇ ਵੀ ਸਮਝੋ ਬਚਾਲੀਏ ਪੰਜਾਬ ਆ ਪੰਜਾਬ ਕੱਲਾ ਥੋੜਾ ਤੂੰ ਵੇਖਣੀ ਥੋੜੇ ਬੱਚਿਆਂ ਦਾ ਵੀ ਵੇਖਾ ਹੈ ਬੱਚਿਆਂ ਦਾ ਬੱਚਿਆਂ ਦਾ ਵੀ ਕੋਈ ਇੱਛਾ ਹੀ ਐ ਆਪਾਂ ਕਿਤੇ ਨਹੀਂ ਹੋ ਜਾ ਸਕਦੇ ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ ਜੇ ਇੱਥੇ ਬਰਬਾਦੀ ਹੋਊਗੀ ਤੇ ਨੁਕਸਾਨ ਆਪਾਂ ਨੂੰ ਹੋਊਗਾ ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆ ਆਪਾਂ ਨੂੰ ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ ਅਮਰੀਕਾ ਨੇ ਵੀ ਬੰਦ ਕਰ ਦਿੱਤਾ ਜੋ ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ ਤੇ ਫਿਰ ਆਪਣੇ ਨੌਜਵਾਨ ਦੇ ਇੱਥੇ ਰਹਿਣਗੇ ਉਹਨਾਂ ਨੂੰ ਸਾਧਨ ਵੀ ਬਣਾਉਣੇ ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ ਇੱਥੇ ਡਿਵੈਲਪਮੈਂਟ ਵੀ ਕਰਨੀ ਹੈ ਤੇ ਕੌਣ ਕਰ ਸਕਦਾ ਜਿਹਨੂੰ ਦਰਦ ਹੈ ਪੰਜਾਬ ਦਾ ਦਰਦ ਹੈ ਛੋਟਾ ਦਾ ਦਰਦ ਹੈ ਥੋੜੀ ਤਕਲੀਫ ਅਦਮ ਕਰਨ ਦਾ ਦਰਦ ਹੈ ਤੇ ਦਰਦ ਥੋੜੀ ਆਪਣੀ ਮਾਂ ਪਾਰਟੀ ਖੇਤਰੀ ਪਾਰਟੀ ਖਾਲੀ ਦਲ ਨੂੰ ਹੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ ਭਾਵੇਂ ਕਾਂਗਰਸ ਆ ਭਾਵੇਂ ਝਾੜੂ ਵਾਲੇ ਭਾਵੇਂ ਦੂਜੇ ਐ ਇੱਥੇ ਦਿਨਾਂ ਲੁੱਟਣ ਕਰਨ ਵਾਸਤੇ ਆਉਂਦੇ ਐ ਤੇ ਰਾਜ ਕਰਨ ਵਾਸਤੇ ਆਉਂਦੇ ਕਾਂਗਰਸ ਦੀ ఎన్ని ਸਾਲ ਰਾਜ ਰਹੀ 5 ਸਾਲ ਕੈਪਟਨ ਮਨਿੰਦਰ ਸਿੰਘ ਰਿਆ ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਮਨਿੰਦਰ ਸਿੰਘ ਰਿਆ ਇੱਕ ਨਿਸ਼ਾਨੀ ਦੱਸ ਦਿਓ ਲੁਜਾਣੇ ਵਾਲਿਓ ਇੱਕ ਫਰਕ ਦੱਸ ਦਿਓ ਇੱਕ ਗਲੀ ਦੱਸ ਦਿਓ ਇੱਕ ਭਲਾਓ ਵਰ ਦੱਸ ਦਿਓ ਇਕ ਟਿਊਬਲ ਕਨੈਕਸ਼ਨ ਦਿੱਤਾ ਦੱਸ ਦਿਓ ਇੱਕ ਅਸੀ ਬਣਾਈ ਦੱਸ ਦਿਓ ਇਹ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ ਪੰਜ ਸਾਲ ਰਾਜ ਕਰਨ ਵਾਸਤੇ ਹੁੰਦੇ ਆ ਧੁੱਤਣ ਵਾਸਤੇ ਹੁੰਦੇ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ ਰਾਜ ਨਹੀਂ ਸੇਵਾ ਚਾਰੇ ਤਰਫ ਦੇਖ ਲਓ ਆਫ ਲਾਈਓਵਰ ਇਹ ਹੁਣ ਜਾਨ ਬਣ ਗਈ ਲੁਧਿਆਣੇ ਦੀ ਬਣਾਉਣਾ ਨਾ ਕਾਲੀਦਲ ਬਾਈਪਾਸ ਬਣਾਉਣ ਵਾਲਾ ਕਾਲੀਦਲ ਚਾਰ ਲੇਨ ਬਣਾਉਣ ਵਾਲਾ ਕਾਲੀਦਲ ਪਹਿਲੇ ਯਾਦ ਕਰੋ ਇੱਥੇ ਮੁੱਲਾਂਪੁਰ ਦਾ ਖਾ ਜੁਗਰਾਉਂ ਦੇ ਲੋਕ ਹੈ ਮੋਗੇ ਦਾ ਤੇ ਲੋਕ ਹੈ ਜਿਹੜੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ ਹਰ ਰੋਜ਼ ਕੋਈ ਨਾ ਕੋਈ ਕਾਰ ਦਾ ਫਸਦਾ ਇੱਕ ਸਟਾ ਜੀ ਤੇ ਲੁੱਕੀ ਜੀ ਦਿੰਦੇ ਸੀ ਪੱਤਿਆਂ ਦੇ ਜੀ ਅੱਜ ਦੇਖ ਕੈਜੀਆਂ ਸੜਕਾਂ ਬਣਾਤੀਆਂ ਐਕਸੀਡੈਂਟ ਕੋ ਘੱਟ ਹੋ ਗਏ ਜਾਨਾਂ ਬਚਨ ਲੱਗਿਆ ਗੱਲਿਆ ਨਹੀਂ ਤੁਸੀਂ ਪੰਜਾਬ ਦੇ ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਜੋ ਕੁਝ ਵੀ ਦੇਖੋਗੇ ਜੇ ਤੁਸੀਂ ਸਕੂਲ ਪਰੋਂ ਕੋਲੋਂ ਦੀ ਟੱਪੋਗੇ ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾਲਿਓ ਕੀਨੇ ਬਣਾਇਆ ਕਹਿਣਗੇ ਅਖਾਲੀ ਜਲਦੀ ਸਰਕਾਰ ਨੇ ਬਾਦਲ ਸਾਹਿਬ ਨੇ ਬਣਾਇਆ ਜੇ ਕੋਈ ਨਹਿਰ ਕੋਲੇ ਜੱਤੋਗੇ ਪੁੱਛ ਲਿਓ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਫੈਕਟਰੀ ਕੋਲ ਟਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਬਿਜਲੀ ਘਰ ਕੋਲ ਟਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਨੂੰ ਪੁੱਛੋਗੇ ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ ਛਗਣ ਮਿਲਦੇ ਸੀ ਪੈਨਸ਼ਨਾਂ ਮਿਲਦੀਆਂ ਸੀ ਤੁਹਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ ਕਾਣੀ ਸਕੂਲਾਂ ਦੀ ਪੜ੍ਹਾਈ ਮੁਫਤ ਸੀ ਗੁੰਡਾਗਰਦੀ ਬੰਦ ਸੀ ਅੱਜ ਹਰ ਰੋਜ਼ ਖ਼ਬਰ ਪੜ੍ਹ ਲਓ ਟੀਵੀ ਦੇਖ ਲਓ ਅੱਜ ਇਹਨੂੰ ਮਾਰਤਾ ਅੱਜ ਇਹਨੂੰ ਲੁੱਟ ਲਿਆ ਐਸ ਬੈਂਕ ਨੂੰ ਲੁੱਟ ਲਿਆ ਐਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ ਆ ਗੈਂਗਸਟਰ ਇੱਥੇ ਆ ਗਏ ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਇੰਡਸਟਰੀਜ਼ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਕਿਉਂਕਿ ਇੱਥੇ ਉਹਨਾਂ ਦੀ ਜਾਨ ਕਰਾਖਿਦ ਚੱਤ ਤੇ ਬਚਾਉਣੀ ਕਿਨੇ ਆ ਸਰਕਾਰ ਨੇ ਕਿ ਸਰਕਾਰ ਕੀ ਦੀ ਹੈ ਇੱਕ ਨਕੂਮੀਆਂ ਦੀ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਹੈ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਦਾ ਕਾਗਜਾ ਚ ਹੈ ਮੁੱਖ ਮੰਤਰੀ ਕਾਗਜਾ ਚ ਹੈ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿੱਕ ਟੇਕ ਜੁਹੇ ਪਾਣੀ ਸੜਕ ਨੂੰ ਰਿਪੇਅਰ ਕਰਦਾ ਹੀ ਪੱਥਰ ਰੱਖ ਦਿਆ ਕੇਜਰੀ ਵਾਲਾ ਆਉਂਦਾ ਉਹਦੇ ਪਿੱਛੇ ਦਾ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੁੰਦਾ ਜਿਹੜੇ ਬੋਰਡ ਸੀ ਕਿਉਂਕਿ ਕੇਜਰੀ ਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁੰਦਾ ਬੋਰਡ ਵੀ ਹੁਣ ਹਿੰਦੀ ਚ ਬਣਾ ਦੇ ਤੇ ਉੱਤੇ ਕੇਜਰੀ ਵਾਲ ਦਾ ਲਿਖਿਆ ਹੁੰਦਾ ਨਾ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਬੇਪਕਮਾਰ ਜਿਹੜਾ ਕੇਜਰੀਵਾਲ ਦਾ ਡਵਾਈਜ਼ਰ ਹੈ ਉਹ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਛੋਡੀਆਂ ਉੱਥੋਂ ਦਾ ਡਿਪਟੀ ਸੀ ਮਿਨਿਸਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਿਨਿਸਟਰ ਸੀ ਜਿਨ੍ਹਾਂ ਨੇ ਗਰਾਮ ਪਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਏ ਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਡੀਗੜ੍ਹ ਆ ਗਏ ਆ ਅੱਜ ਚਾਰ ਮਹਿਕ ਵਿੱਚ ਸੋਧਿਆ ਦੇਖਦਾ ਹੈ ਚਾਰ ਮਹਿਕ ਵਿੱਚ ਜੇਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਨਿਸਟਰ ਦੇ ਘਰੇ ਪਿਠਾਤੇ ਆ ਚਲਾਉਂਦੇ ਆ ਆਪਾਂ ਐਮਐਲਏ ਚੁਣਾਈ ਸੀ ਸਰਕਾਰ ਕਿਸੇ ਦੀ ਆਪਣੀ ਪੰਜਾਬੀਆਂ ਦੀ ਹੋਊ ਕਿ thế ਹੈ ਹੀ ਨਹੀਂ ਕੋਈ ਪੁੱਛਣਾ ਨਹੀਂ ਮੇਰੇ ਕੋਲੇ ਜੁਕੀ ਆਰੇ ਦੇ ਇੰਡਸਟਰੀਸ ਵੀਰ ਆਇਸੀ ਫੁਪਾਰੀ ਉਹਨਾਂ ਨੇ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲਿਓ ਆਪਣੇ ਰੁਪਾ ਇੰਡਸਟਰੀ ਮਿਨਿਸਟਰ ਨੂੰ ਮਿਲਿਓ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਉਕ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਤੁਹਾਡੀ ਮੁਲਾਕਾਤ ਕੇਂਦਰੀਵਾਲਾ ਦਿੱਲੀ ਕਾਦ ਨੇ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰਾਂਗੇ ਆਹ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਤੇ ਦਿੱਲੀ ਦੇ ਪੰਜਾਬ ਦੇ ਮੈਂਬਰ ਹੋਣ ਚਾਹੀਦੇ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ BBMP ਆ ਪਾਖੜੇ ਦਾ ਪਾਣੀ ਹਰਿਆਣਾ ਲੈ ਰਿਆ ਖੰਡਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਬਰੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਪੁੱਤ ਆਉਂਦਾ ਹੈ ਹਰਿਆਣੇ ਦੇ ਸਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਦੇ ਨਹੀਂ ਖੋਦੇ ਕਿਉਂਕਿ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਥੋੜਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਹੈ ਇੱਥੋਂ ਤੱਕ ਚਲੇ ਗਏ ਆ ਤੇ ਆਹ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦੇ ਦਿਲ ਪੰਜਾਬ ਨਹੀਂ ਥੋੜੇ ਖੂਨ ਪੰਜਾਬ ਨਹੀਂ ਉਹ ਬਕਵਾਈ ਕਰਨਗੇ ਥੋੜੀ ਪੰਜਾਬੀਓ ਜਾਗੋ ਕਿਦੋਂ ਜਾਗੋਗੇ ਜੋ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਗੇ ਉਹਨੋਂ ਕੁਝ بچਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹਦੇ ਬਣ ਜਾਣਗੇ ਕਿਵੇਂ ਹਾਕਮ ਬਿਹਾਰ ਤੇ ਯੂਪੀ ਦੇ ਉਹਨਾਂ ਛੁੱਕਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਸੀ ਕਿਆ ਜਾਂਦਾ ਸੀ ਅੱਜ ਹੌਲੀ ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਦੇ 10 ਸਾਲਾਂ ਵਿੱਚ 5 ਸਾਲ ਕਾਂਗਰਸ ਨੇ ਕੈਪਟਨ ਨੇ ਬਰਬਾਦ ਕੀਤੇ ਆ 5 ਸਾਲ ਆਪ ਵੀ ਆਜੀ ਨੌਕਰੀਆਂ ਤੁਮ ਇੱਥੇ ਇhtiyat ਦੇਖ ਲੈ ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ ਓ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇਥੇ ਲਿਸਟ ਹੈ ਤੁਸੀਂ ਦੇਖ ਲਓ 500 ਜੇਈ ਪੱਤੀ ਹੋਏ ਸੀ ਉਹਨਾਂ ਚੋਂ 200 ਤੋਂ ਵੱਧ ਯੂਪੀ ਬਿਹਾਰ ਰਾਜਸਥਾਨ ਦੇ ਆ ਕੋਈ 600 ਵੈਕਟਰੀ ਇੰਸਟਰਕਟਰ ਪੱਤੀ ਹੋਏ 200 ਤੋਂ ਵੱਧ ਯੂਪੀ ਬਿਹਾਰ ਦੇ ਆ ਜਿੰਨਾ ਏਜੀਓ ਔਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਹੈ ਮਾਨਸਾ ਸਾਡ ਸਬ ਇੰਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਕੰਕਾਲਾ ਕਿਉਂ ਪੜਦੇ ਸਿੱਖ ਇਛ ਇਸ਼ਤਿਹਾਰ ਦੇ ਦੰਗੇ ਛੋਡੇ ਪਾਸੇ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40000 ਤੋਂ ਅੱਗੇ ਤੱਕ ਯੂਪੀ 'ਤੇ ਹੱਥ ਉਟੀਆਂ ਦੀ ਵਾਰ ਮੈਂ ਅੱਜ ਐਲਾਨ ਕਰਦੇ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆ ਜਿਹੜੀਆਂ 50 ਦੀਆਂ ਨੌਕਰੀਆਂ ਇਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਸਾਥ ਸ੍ਰੀ ਅਕਾਲ ਸੁਖਬੀਰ ਤਾਰੀ ਸੋਚਦੇ ਸੁਖਬੀਰ ਤਾਰੀ ਸੋਚਦੇ ਸ਼ਰਮਨੀ ਅਕਾਲੀਦਾਨ ਸ਼ਰਮਨੀ ਅਕਾਲੀਦਾਨ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਾਸਰ ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਪੁੱਤੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਿੰਦਾ ਪੰਜਾਬ ਦੀ ਸਰਕਾਰ ਬਣਾਉ ਆਪਣੀ ਪੰਜਾਬ ਵਿੱਚ ਵੀ ਹੇਤੀ ਦੀ ਜ਼ਮੀਨ ਕੱਲੀ ਪੰਜਾਬ ਵੀ ਲੈਣਗੇ ਬਾਹਰ ਲੋਣੀ ਅਸੀਂ ਲੈਣ ਦੇਵਾਂਗੇ। ਕਾਨ ਜਿੰਦਾਬਾਦ। ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਐ ਆਪਣੇ ਸੂਬੇ 'ਚ ਤੁਸੀਂ ਵੜਨਾ ਦਿਓ ਤੇ ਸਾਡੇ ਸੂਬੇ 'ਚ ਆ ਕੇ ਇੱਥੇ ਕਬਜ਼ਾ ਕਰੋ। ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਐ। ਆ ਲੜਾਈ ਕੱਲੀ ਖੇਤਰੀ ਪਾਰਟੀ ਕਸਦੀ ਐ। ਥੋੜਾ ਪਾਣੀ ਇਹ ਆਪਣੀ ਜਾਨ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ ਐਸਐਲ ਨਹਿਰ ਦੇਣ ਵਾਲਾ ਹੈ ਕਾਂਗਰਸ ਪਾਰਟੀ ਸੀ ਅੱਜ Rajasthan canal Rajasthan ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਗੱਲੀ ਸ਼ਰਮ ਦੀ ਅਕਾਲੀ ਦਲ ਦੇ ਜੇ ਖਾਲੀ ਦਲ ਮੋਰਚਾ ਨਾ ਲੌਂਦਾ ਨਰਾਈਂ ਤਾਂ ਲੱਗਦਾ ਐਸ ਵੇਲੇ ਜਦੋਂ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਪਾਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਖਾਲੀ ਦਲ ਨੇ ਲੜੀ ਹਰ ਲੜਾਈ ਪੰਜਾਬ ਦੀ ਖਾਲੀ ਦਲ ਲੜਦਾ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹਣਾ ਆਪਣੇ ਲੋਕ ਕਈ ਗਦਾਰੀ ਜਾ ਗਏ ਨਾ ਖਾਲੀ ਦਲ ਲਖ ਲੈਂਦੇ ਐ ਨਿਸ਼ਾਨਾ ਅਕਾਲੀ ਦਲ ਥੋੜੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਤਾਕਤਾਂ ਲੱਗੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗੀਆਂ ਕਿ ਕਾਲੀ ਦਲ ਖਤਮ ਹੋ ਜਾਏ ਤੇ ਅਸੀਂ ਕਬਜ਼ਾ ਕਰ ਲਾਂਗੇ ਆਹ ਕਾਲੀ ਦਲ ਥੋੜੀ ਫੌਜ ਹੈ ਆਹ ਫੌਜ ਨੂੰ ਟਕੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੋਲੀ ਮਦਦਦਲ ਕੀਤਾ ਤਾਈਓ ਥੋੜੇ ਨਾ ੱੱਕੇ ਹੋਣ ਲੱਗੇ ਤਾਈਓ ਹਿੰਮਤ ਹੋ ਗਈ ਐਨਾ ਝਾੜੂਆਣਾ ਜੀ ਤੁਸੀਂ ਦੇਖ ਲਓ ਆ ਜਿੰਦੂ ਵਿਧਾਨਾ ਜ਼ਿਲ੍ਹੇ 35000 ਏਕੜ ਜ਼ਮੀਨ 24000 ਕੇ ਕਿਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ ਕੱਲੇ ਲੁਧਿਆਣੇ ਨਹੀਂ ਜਲੰਧਰ ਵੀ 33000 ਛੱਲੇ ਦਾ ਫੈਸਲਾ ਕਰ ਲਿਆ ਮਰਜ਼ੀ ਵੀ ਕਰ ਲਿਆ ਬਟਿੰਡੇ ਵਿੱਚ ਕਰ ਦਿਆ ਕਿਉਂ ਕੀਤਾ ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਐ ਇਹਨਾਂ ਨੂੰ ਪਤਾ ਹੈ ਤੇ ਸਕੀਮਾਂ ਬਣ ਗਈਆਂ 1.5 ਸਾਲ ਰਹਿ ਗਿਆ ਪੈਸਾ ਕਿੱਥੇ ਇਕੱਠਾ ਹੋਊਗਾ ਕਿਸੇ ਨੇ ਇਹਨੂੰ ਦੱਸਤਾ ਤੁਸੀਂ ਪਹਿਲੇ ਐਕਵਾਇਰ ਕਰਤਾ ਨੋਟਿਸ ਭੇਜ ਦਿਓ ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਕ ਲਕੀਰ ਲੱਗ ਜਾਣੀ ਹੈ ਕੋਈ ਰਜਿਸਟਰੀ ਨਹੀਂ ਹੋਣਗੀਆ ਫੇਰ ਤੁਹਾਡੇ ਕੋਲੇ ਲੋਕੀ ਆਉਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਤੇ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨੂੰ ਕੱਲ੍ਹ ਕਿਹਾ 1 ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਜੇ 100 ਕਿਲਾ ਥੀਬ ਕਢਾਉਣੀ ਹੈ 100 ਕਰੋੜ ਦਿਓ ਥੋੜੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਭਲੇ ਖੇਤੀ ਦੇ ਯੋਗ ਰਹਿ ਜਾਣਗੇ ਫਿਰ ਉਹਨਾਂ ਦੀ ਆਮਦਨ ਕਿੱਥੇ ਕੀਮਤੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ ਥੋੜੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇਤੀਆਂ ਜਿਹੜਾ ਆਪਣੇ ਆਪ ਨੂੰ ਇਸ ਲਾਗੇ ਦਾ ਉਗਵਾਹ ਕਹਿੰਦਾ ਸੀ ਉਹ ਆਪ ਰਲ ਕੇ ਨਹੀਂ ਬੈਠੇ ਹੈ ਇਹੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਪਛਾਣੋ ਕਿਹੜੇ ਆਪੋ ਐਸ ਕਰਕੇ ਮੈਂ ਨਾ ਕਹਿਣਾ ਚਾਹਣਾ ਚਿੰਤਾ ਕਰ ਲਾ ਦਿਓ ਥੋਡੀ ਫੌਜ ਲੜੂ ਵੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇ ਜੇ ਵੀ ਵਾਰ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਪੁਰ ਹਲਕੇ ਦੇ ਜਗਰਾਵੋਂ ਦੇ ਸਾਰੇ ਜਾਣੇ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਵੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਹੇ ਜ਼ਮੀਨ ਅਫਾਇਰ ਕਰਦਾ ਮੈਂ ਠੋਡਲਾ ਵਾਦਾ ਕਰਦਾ ਇੱਕ ਇੱਕ ਜ਼ਮੀਨ ਅਫਾਇਰ ਨਹੀਂ ਹੋਣ ਦਵਾਗੇ ਖਾਲੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਸੁਖਵੀਰ ਸਿੰਘ ਬਾਦਲ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਕਿਸਾਨ ਦਾ ਪੁੱਤ ਸੁਖਵੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਬਾਦਲ ਤੇਰੀ ਸੋਚ ਦੇ ਬਾਦਲ ਤੇਰੀ ਸੋਚ ਦੇ ਥੋ ਭਾਵੇਂ ਮੋਰਚਾ ਲਾਉਣਾ ਪਏ ਭਾਵੇਂ ਕਿਸੇ ਕਿਸਮ ਦੀ ਇਚੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਪੂਰੇ ਪੰਜਾਬ ਜਿਵੇਂ ਆ ੱੱੱਕਾ ਕਰਨ ਦਾ ਸੋਚ ਰਿਹਾ ਇੰਨਾ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜੀ ਕਰ ਲੈ ਬੋਈ ਸੋਨਹਰ ਸੱਚ ਸ੍ਰੀ ਅਕਾਲ ਮੈਂ ਨਾਲੇ ਅਬਸਰ ਸਦਾਨਾਂ ਨੂੰ ਬੇਨਤੀ ਕਰਨਾ ਚਾਹਣਾ ਤੁਸੀਂ ਇੰਨਾ ਦੇ ਥੱਲੇ ਐਨੇ ਨਾ ਲੱਗੋ ਕਿ ਤੁਸੀਂ ਆਪਣੀ ਜੁੰਗਾਰੀ ਭੁੱਲ ਜੋ ਉਹਨਾਂ ਦੇ ਬਿਗੈਰ ਕਾਨੂੰਨ ਦੇ ਕੀਤੇ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਉਨੇ ਗਾਸ਼ ਤੁਸੀਂ ਵੀ ਹੋਗੇ ਆ ਤਾਂ ਨੰਨ ਚੁਪਾ ਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤੇ ਇੱਥੇ ਰਹਿਣਾ ਘੱਟਕੜ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਇੰਨੇ ਥੱਲੇ ਲੱਗ ਕੇ ਜੋ ਅਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ ਐਸ ਕਰਕੇ ਬੇਇੰਦੀ ਕਰਨਾ ਚਾਹਣਾ ਅਗਲੀ ਸਰਕਾਰ 2023 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਤੇ ਜਿੰਦ ਤੱਕ ਤੁਸੀਂ ਖੇਤਰੀ ਪਾਰਟੀ ਵਾਪਸ ਲੈ ਕੇ ਆਉਂਗੇ ਮੈਂ ਆਖਰਾਂ ਦਾ ਚੇਤ ਜਿਹੜੇ ਤੁਸੀਂ ਗਲਤ ਫੈਸਲੇ ਲਿੱਤੇ ਐ ਉਹਦੇ ਤੇ ਵੀ ਕਾਰਵਾਈ ਹੋਊਗੀ ਥੋੜੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇੰਨਾ ਦੱਸਣਾ ਚਾਹੁੰਦਾ ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਐ ਭਾਵੇਂ ਸ਼ਰਾਬ ਦਾ ਘਟਾਲਾ ਭਾਵੇਂ ਇਹਨਾਂ ਦੀ ਅਜਬੀਨਾ ਦਾ ਘਟਾਲਾ ਭਾਵੇਂ ਰਿਕਰੂਟਮੈਂਟ ਦਾ ਘਵਾਲਾ ਭਾਵੇਂ ਆ ਜਿਹੜੇ ਪਲੋਟ ਲਾਉਣ ਕਰਨ ਲੱਗੇ ਐ ਮਟੱਕੇ ਏਰੀਆ ਤੁਸੀਂ ਵੀ ਘਟਾਲਾ ਐ ਜਿੰਨੇ ਵੀ ਘਟਾਲੇ ਐ ਮੇਰੇ ਕੋਲ ਸਾਰਾਂ ਦੇ ਸਬੂਤ ਐ ਸਾਰੇ ਆਂਦੇ ਸਬੂਤ ਹੈ ਇੱਕ ਇੱਕ ਘਟਾਲਾ ਕੱਢਾਂਗੇ ਪੱਤ ਪੈ ਜਾਤਾ ਹੈ ਇਹ ਜਾਂ ਸਬਕ ਇਹਨਾਂ ਨੂੰ ਸਿਖਾਇਆ ਜਾਊਗਾ ਜ਼ਿੰਦਗੀ ਵਿੱਚ ਕੋਈ ਬਾਹਰਲਾ ਪੰਜਾਬ ਨੂੰ ਛੰਨੀਆਂ ਆ ਚੁੱਕਾ ਕੋਈ ਜ਼ੋਨਿਆਲ ਤੁਮਾ ਪੰਜਾਬ ਵੀ ਨੂੰ ਬੇਚਦੇ ਨਾ ਮੈਂ ਪੰਜਾਬ ਦੇ ਕਿਸਾਨਾਂ ਨੂੰ ਬੇਚਦਾ ਪੰਜਾਬ ਦੇ ਵਪਾਰੀਆਂ ਨੂੰ ਬੇਚਦੀ ਆ ਪੰਜਾਬ ਦੇ ਗਰੀਬ ਨੂੰ ਬੇਚਦੀ ਪੰਜਾਬ ਦੇ ਅਮੀਰ ਨੂੰ ਮਲਾਜ਼ਮ ਨੂੰ ਬਿਹਤਰੀ ਕਰਨਾ ਹੈ ਆ ਸੂਬਾ ਆਪਣਾ ਆਪਣੇ ਸੂਬੇ ਨੂੰ ਆਪਣੀ ਫੌਜ ਬਣਾ ਲੀ ਹੈ ਬਾਹਰਲੀ ਫੌਜ ਦੀ ਥੋੜੀ ਲੜਾਈ ਲੜਤੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ 70% ਸੀ ਬਾਬਰ ਪਾਕਿਸਤਾਨ ਵਿੱਚ ਪੰਜਾਬ ਦੇ ਲੜਾਈ 70% ਸੀ ਰਾਜਸਥਾਨ ਦੂਜੇ ਸੂਬੇ ਚ ਨਹੀਂ ਗਏ ਬਾਬਰ ਦੁਨੀਆਂ ਲੜਾਈਆਂ ਲੜੀਆਂ ਪੰਜਾਬ ਨੇ ਛਾਤੀ ਤੇ ਆਪਣੇ ਪੰਮ ਝੱਲੇ ਆ ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀ ਸੀ ਜਿਨ੍ਹਾਂ ਨੇ ਸੱਤ ਵਾਦੀ ਖੁਸ਼ਾਨ ਝੱਲੇ ਆ ਭਾਵੇਂ ਜ਼ਮੀਨਾਂ ਦਾ ਭਾਵੇਂ ਜਾਨਾਂ ਦਾ ਤੁਸੀਂ ਕੋਨੇ ਕੋਈ ਫਰਾਸਟਾ ਦੇ ਲੋਕ Cosa ਲੱਗਿਆ ਸੀ ਇਹ ਪੰਜਾਬੀ ਮਿਲ ਕੇ ਮਿਲੀ ਆ ਕੀ ਕਰਨਾਟਕਾ ਦੇ ਲੋਕ ਨੂੰ ਪੱਥਰ ਪੱਲ ਗਿਆ ਨਹੀਂ ਉਹ ਤਾਂ ਦੂਰ ਉਹਨਾਂ ਵਰਗੀ ਨਹੀਂ ਬੰਦਾ ਜੇ ਕੋਈ ਨੁਕਸਾਨ ਹੁੰਦਾ ਹੈ ਲੜਾਈ ਲੱਗ ਜਾਂਦੀ ਹੈ ਜਦ ਕੁਸ਼ਬੀ ਦੱਕਾ ਹੁੰਦਾ ਹੈ ਛਾਤੀ ਤਾਣ ਕੇ ਆਪਣੀ ਪਛਾਣ ਦਿਵਾਉਂਦੇ ਆ ਚਾਈਨਾ ਨਾਲ ਜਦੋਂ ਜੰਗ ਹੋਈ ਹਰ ਬਾਉਂਡਰ ਤੇ ਆਟ ਆਪਣੀ ਸਿਕਰੇਜ ਮੰਨੇ ਭੁਜਾਏ ਡਾਉਨ ਫੇਰ ਕਿਉਂ ਨਹੀਂ ਚੈਨ ਚੀਂ ਨੂੰ ਮਜਾਇਆ ਆਪਣੀ ਸ਼ੀਤ ਹੋਈ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮੰਤਰੀ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਆ ਉਹ ਕਿਹੜੇ ਸੂਬੇ ਦੇ ਆ 80% ਫੌਜੀ ਜਿਹੜੇ ਸ਼ਹੀਦ ਹੋਏ ਆ ਆਜ਼ਾਦੀ ਜਵਾਹਰ ਪੰਜਾਬ ਦੇ ਲਈ ਪੁਆਪ ਨਿਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਜੀਹਾਤਾਂ ਪੰਜਾਬ ਦੇ ਤੇ ਹਰ ਸੱਤ ਪੰਨੇ ਜਿੱਤਿਆ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾਂ ਦੇਖੋ ਨਾਂ 90% ਤੋਂ ਵੱਧ ਆਪਣੇ ਸਾਰਾ ਦੇ ਨਾਂ ਹੈ ਆਪ ਨੇ ਪੰਜਾਬੀਆਂ ਦੇ ਜੇ ਹੱਥੀ ਜਰਬਾਨੀ ਆਪਾਂ ਦੇ ਨੇ। ਧੱਹਾ ਵੀ ਆਪਣੀ। ਆਪਣਾ ਪਾਣੀ ਖੋਲਿਆ। ਹੁਣ ਛੋਟਾ ਜਹਮ ਦੇਖੋ ਕੰਮ ਕਰ ਲਿਆ। ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇਤਾ ਹੁਣ। ਆ ਡਰਾਮਾ ਕਰਦੇ ਐ। ਖਾਲੀ ਦਲ ਧਾਨਵਾਦ ਕਿਉਂ ਡਰ ਐ। ਈ ਕਾਲੀਦਾਰ ਕੁਛ ਮਰਜੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਫਾਜ਼ਲ ਸਾਹਿਬ ਮੁਖਮਤਰੀ ਸੀ ਐਸਐਫ ਕਨਾਲ ਦੀ ਸਾਰੀ ਜ਼ਮੀਨ ਈ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਤਲਾ ਕਾਲੀਦਾਰ ਕਰਦਾ ਨਾ ਕਾਂਗਰਸ ਕਰਦੀਆ ਨਾ ਝਾੜੂ ਵਾਲੇ ਕਰਦੇ ਨਾ ਬੀਜੇਪੀ ਕਰਦੀ ਕੋਈ ਵੀ ਪਾਰਟੀ ਨਹੀਂ ਕਰਦੀ ਕਿਉਂਕਿ ਉਹ ਨੈਸ਼ਨਲ ਪਾਰਟੀ ਉਹਨਾਂ ਟਿਕਟਰ ਹੁੰਦਾ ਹੈ ਕਿ ਸਾਡੇ ਖਾਣੇ ਨਾ ਹਰਿਆਣੇ ਦੀ ਸਰਕਾਰ ਨਾ ਛੱਡੀ ਚਲੇ ਜਾਏ ਰਾਜਸਥਾਨ ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਹਨ ਨੂੰ ਕੋਈ ਪਰਵਾਹੀ ਹਰਿਆਣਾ ਤੋਂ ਮੱਚ ਸਾਡੇ ਵਾਸਤੇ ਪੰਜਾਬ ਹੈ ਇਹ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤਖੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕਮਨ ਸਾਹਿਬ ਸਾਡੇ ਵੈਸ ਨਾਲ ਕੇ ਨਹੀਂ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ ਮੈਂ ਤਾਂ ਪੰਜਾਬੀਆਂ ਦੇ ਸੋਚ ਕਿਤੇ ਕਿਤੇ ਹੈਰਾਨ ਹੋ ਜਾਂ। ਜੇ ਤੁਸੀਂ ਬਾਣਵੇਂ ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਪੰਨ ਬਣਾ ਲਓ 100 ਕੱਲੇ ਕਾਲੀ ਬਣਾ ਸਕਦੇ ਹੋ ਐਮਐਲਏ। ਪੈਰਾ ਦੇਾਂਗੇ ਧੋਕੇ ਸੁਖਵੀਰ ਤੇਰੀ ਸੋਚ ਤੇ ਦੇਖੋ ਸ਼ਰਮ ਨਹੀਂ ਇਕਾਲੀ ਦਾ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਐ ਸਾਰੇ ਧਰਮਾਂ ਦੀ ਸਤਕਾਰ ਕਰਨ ਵਾਲੀ ਪਾਰਟੀ ਐ انو یادا ਬਾਦਲ ਸਾਹਿਬ ਦੀ ਸਰਕਾਰ ਦੇ ਦਰਾਂ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮਾਨ ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਕ੍ਰਿਸਚੀਅਨ ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੈਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਆਸੋਲ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਣਾ ਸਿਕਾਇਆ ਸਰਬੱਤ ਦੇ ਭਲੇ ਦੀ ਗੱਲਾਈ ਹੈ ਸਾਰੇ ਧਰਮਾਂ ਦਾ ਸਿਖਾਰ ਕੱਟਦਾ ਆਈ ਵੱਡੀ ਆਪਣੀ ਤਾਕਤ ਹੈ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਉਹ ਨਹੀਂ ਹੁੰਦਾ ਕਉਂਕੀ ਇੱਥੇ ਪੰਜਾਬ ਦੇ ਲੋਕ ਹਰੇਕ ਤਰਫਾ ਦੇ ਲੋਕ ਇੱਕ ਪਰਿਵਾਰ ਵਾਂਗੂੰ ਰਹਿੰਦੇ ਆ ਤੇ ਉਸ ਪਰਿਵਾਰ ਨੂੰ ਰੱਖਣ ਵਾਸਤੇ ਸਭ ਤੋਂ ਵੱਡੀ ਜੁੰਵਾਰੀ ਪੰਜਾਬ ਦੀ ਖੇਤਰੀ ਪਾਰਟੀ ਕਾਲੀ ਦਲਤੀ ਹੈ ਤੇ ਉਹਨੂੰ ਵਚਨ ਦਿੱਤੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਰਕਾਰ ਨਾਲ ਬਾਲ ਸਾਹਿਬ ਚੱਕੇ ਤੇ ਬਾਲ ਸਾਹਿਬ ਦੇ ਦੱਸ਼ੇ ਰਸਤੇ ਤੇ ਦਾਸਵੀ ਜਨਤੂ ਦੀ ਪਾਰਟੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ 아이 ਕਹਿਣਾ ਚਾਹਣਾ ਸਾਰਿਆਂ ਨੂੰ ਤੇ ਕੇਵੀ ਵਾਗੂ ਦੇ ਨੰਬੰਦ ਮਾਨ ਨੂੰ ਪੰਜਾਬ ਦੇ ਕਿਸਾਨਾਂ ਨਾਲ ਕਰੀਮ ਦੇ ਕਰੀਮਾਂ ਨਾਲ ਧੱਕਾ ਕਰਨਾ ਬੰਦ ਕਰੋ ਆ ਜ਼ਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਾਓ ਜੇ ਨਹੀਂ ਲੰਗੇ ਤੇ ਸਾਰਾ ਪੰਜਾਬ ਅਖਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਹਾਂ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸਾਥ ਦੇ ਅੱਜ ਤੋਂ ਕਬੀਰ ਤੇਰੀ ਸੋਚ ਦੇ ਇਹ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਜਿਹੜੀ ਜੰਗ ਲੜੂਗੀ ਥੋੜੀ ਆਪਣੀ ਫੌਜ ਤੇ ਨੈਸ਼ਨਲ ਪਾਰਟੀਆ ਜਿਨ੍ਹਾਂ ਨੇ ਪੰਜਾਬ ਨੂੰ ਖਤਿਆ ਉਹਨਾਂ ਨੂੰ ਪਾਜ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਜਿੱਥੇ ਗਰੀਬ ਕਿਸਾਨ ਮਜ਼ਦੂਰ ਉੱਡਤੀ ਤਰੱਕੀ ਕਰੇ ਜਿੱਥੇ ਅਮਨ ਸ਼ਾਂਤੀ ਰਹੇ ਜਿੱਥੇ ਗੁੰਡਾਗਰਦੀ ਬੰਦ ਹੋਏ ਜਿੱਥੇ ਗੈਂਗਸਟਰ ਸਾਰੇ ਖੇਲਾ ਚੋਂ ਓ ਜੀ ਸਰਕਾਰ ਤੁਹਾਨੂੰ ਲਿਆ ਕੇ ਦੇਵਾਂਗੇ ਵਾਈਡ ਜੀਕਾ ਖਾਸਾ ਵਾਈਡ ਜੀਕਾ